ਆਏ ਆਏ ਉਹ ਭਜਨਿਆ, ਉਹ ਤੇਰਾ ਬੇੜਾ ਬਹਿ ਜੇ ਓਏ, ਉਹ ਤੇਰਾ ਬੇੜਾ ਬਹਿ ਜੇ। ਨਾ ਆਉਂਦਾ ਨਾ ਉਹ ਸੁਣਦਾ, ਅੱਧ ਵਿਚਾਲੇ ਲਮਕੀ ਜਾਂਦਾ ਮੈਂ ਤਾਂ। ਆਏ ਓਹੋ ਓਹ ਆਏ, ਚਾਚਾ ਮਰ ਗਿਆ।
ਉਹ ਕੀ ਹੋ ਗਿਆ ਤੈਨੂੰ? ਚਾਚਾ ਤਾਂ ਜਿਉਂਦਾ, ਚਾਚਾ ਤਾਂ ਮਰਿਆ ਤਾਂ ਨਹੀਂ। ਗੱਲ ਦੱਸ ਕੀ ਹੋਈ ਹੈ ਤੈਨੂੰ? ਚੰਗੀ ਜਾਨਾ।
ਉਹ ਉਹ ਭਜਿਆ ਨਹੀਂ, ਉਹਨੇ ਖਵਾਤਾ ਮੈਨੂੰ,
ਹਾਂ ਹਾਂ,
ਮੈਂ ਭਰ ਕੇ ਖਾ ਗਿਆ।
ਆਹ ਮੁਫਤ ਦਾ ਵੇਖ ਕੇ ਮਰ ਜਾਣਾ ਤੂੰ।
ਮੁਫਤ ਦਾ ਕਿਉਂ ਸੀ, ਮੇਰਾ ਵੀ ਟੁੱਟੀ ਜਾਂਦਾ ਸੀ ਸਾਰਾ ਅੰਗ ਪੈਰ।
ਹੂੰ,
ਮੈਂ ਖਾਲਾ, ਹੁਣ ਰਾਤ ਦਾ ਜਾਮ ਹੀ ਹੋਇਆ ਪਿਆ ਚਾਚਾ। ਹੂੰ, ਕੁੰਡਗਾ ਨਾਲ ਤਾਂ ਲੋਟ ਨਹੀਂ ਆਉਣਾ ਮੈਨੂੰ ਲੱਗਦਾ।
ਕਿਵੇਂ ਕੁੰਡੀਆਂ ਨਾਲ ਹੀ ਕੱਢਣਾ ਪਊ? ਹਾਂ
ਜੇ ਜੇ ਹਾਲਾਤ ਦੇ ਵਿੱਚ ਹੈਗਾ ਨਾ ਮੈਂ, ਤੂੰ ਅੰਦਰੋਂ ਪਲਾਸ ਲਾ ਚੱਕ ਕੇ ਖਿੱਚ ਦੇ, ਬਸ ਥੋੜਾ ਜਿਹਾ ਅੜਕਿਆ ਬਸ।
ਹਾਂ ਹਾਂ, ਮੁੜ ਕੇ ਭਾਵੇਂ ਸੱਜਰ ਸੂਈ ਮੱਝ ਵਾਂਗੂ ਤੂੰ ਆਖੇ ਮੈਨੂੰ ਪਿੱਛਾ ਪੈਣ ਲੱਗ ਗਿਆ।
ਓ ਹੋ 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 ਹੋ। ਉਹ ਜਿਹੜਾ ਪਊ ਉਹ ਪਊ, ਮੇਰਾ ਹੱਲ ਕਰ ਦੇ, ਨਹੀਂ ਮੈਂ ਮਰ ਗਿਆ। ਉਹ ਜੇ ਮੈਂ ਤੁਰਦਾ ਤੇ ਨਾਲ ਐਂ ਕਰਕੇ ਕਿਸੜਦਾ ਐਂ ਕਰਕੇ। ਓਹੋ,
ਆ ਜਾ, ਆ ਲੈ ਲਾ। ਤੂੰ ਤਾਂ ਯਾਰ ਸਾਡਾ ਕੰਮ ਬੰਦਾ ਵੀ ਕੰਮ ਤੋਂ ਬਾਤਾ ਕਮਾਲ ਕਮਾਲ ਹੈ ਤੇਰੀ।
ਉਹ ਤੇਰਾ ਬੇੜਾ ਬਾਜੀ ਓਏ।
ਮੈਂ ਤਾਂ ਬਾਈ ਖਵਾਇਆ ਸੀ ਵੀ ਕੰਮ ਦੁੱਗਣਾ ਕਰੂੰਗਾ।
ਆ ਬਹਿ ਗਿਆ ਇੰਜਣ, ਉਹ ਜਾਮ ਕਰਤਾ,
ਮੈਂ ਕਿਹਾ ਯਾਰਾ, ਮੈਂ ਤੈਨੂੰ ਕਿਹਾ ਸੀ ਤੇਜ਼ ਬਹੁਤਾ ਥੋੜਾ ਖਾਈ, ਤੂੰ ਸਾਰਾ ਹੀ ਦੱਬ ਗਿਆ।
ਉਹ ਡੱਫ ਗਿਆ। ਹੁਣ ਮੈਂ ਕੀ ਕਰਾਂ? ਉਦੋਂ ਤਾਂ ਕੰਮ ਕੀਤਾ, ਰਾਤ ਨੂੰ ਜਦੋਂ ਮੈਂ ਗਿਆ ਲੈਟਰਿੰਗ 'ਚ, ਬਸ ਮੇਰੇ ਸਾਲੇ ਦੀਆਂ ਇੱਟਾਂ ਹੀ ਆ ਗਈਆਂ ਪੈਰਾਂ ਨਾਲ। ਉਹ ਜਿਹੜੀ ਕੁੱਪੀ ਹੁੰਦੀ ਉਹਦੇ ਨਾਲ ਮੈਂ ਤੇਲ ਵੀ ਲਾ ਕੇ ਦੇਖਿਆ, ਮੈਂ ਕਿਹਾ ਹੁਣ ਵੀ ਆਈ, ਹੁਣ ਵੀ ਆਈ, ਹੁਣ ਵੀ ਆਈ। ਆ
ਤੂੰ ਸਾਲਿਆ ਸਾਡੀ ਮਸ਼ੀਨ ਵਾਲਾ ਤੇਲ ਤੂੰ ਚੱਕਿਆ?
ਉਹ ਮੈਨੂੰ ਕੀ ਪਤਾ ਸੀ ਉਹ ਮਸ਼ੀਨ ਵਾਲਾ ਕਾ ਹੋਰ ਕੁਝ।
ਬੁੜੀਆਂ ਘਰੇ ਮਸ਼ੀਨ ਵਾਲਾ ਤੇਲ ਭਾਲੀ ਜਾਂਦੀਆਂ ਸੀ।
ਦਵਾਈ ਦੱਸਾਂ,
ਗੋਲੀ ਗਾਲੀ ਦੱਸ ਮੈਨੂੰ।
ਮੈਡੀਕਲ ਤੇ ਜਾ ਕੇ ਨਿੱਕੀ ਜਿਹੀ ਗੋਲੀ ਆਉਂਦੀ ਇੱਕ ਚਿੱਟੇ ਰੰਗ ਦੀ।
ਹਾਂ, ਫਰਕ ਪੈ ਜੂ?
ਫਰਕ ਭਾਵੇਂ ਤੂੰ ਕੁਰਲੀਆਂ ਕਰਦਾ ਫਿਰ।
ਹਾਂ, ਆ ਤੇਰੀ ਉਹਦੀ ਉਹਦੀ ਜਬਲੀਆਂ ਮਾਰੀ ਜਾਂਦਾ ਮੁਸ਼ਕਿਆ।
ਆਇਆ ਆ ਕੀ ਕਰਦਾ
ਨਾ ਸਾਲੇ ਨੂੰ ਜਦੋਂ ਕੰਮ ਦਾ ਕਹਿੰਦੇ ਮੌਤ ਪੈ ਜਾਂਦੀ ਹੈਗੀ ਨਾ। ਹੁਣ ਉਹ ਤਾਂ ਪੋਚ ਖਾ ਕੇ ਮਰੀ ਜਾਂਦਾ ਗਾ। ਤੜਕੇ ਦਾ ਮੈਂ ਤੈਨੂੰ ਡਿੱਕੀ ਜਾਂਦਾ ਘਰੇ ਵੀ ਆਊਗਾ ਆਊਗਾ ਪੱਠੇ ਪਾਉਣ ਨੂੰ, ਪਰ ਤੂੰ ਨਾ ਬੌੜਿਆ।
ਓਏ ਆਹ ਖਹਿੜਾ ਛੱਡਣ ਤਾਂ ਮੇਰਾ ਫੇਰ ਹੀ ਹੱਥ ਪੱਟਿਆ ਜਾਵੇ, ਜਦੋਂ ਤੁਰਦਾ ਨਾਲ ਵੱਜਦਾ ਐ ਕਰਕੇ। ਜਾ ਚਾਚਾ ਪਲਾਸ ਲੈ ਗਿਆ ਤੂੰ ਤਾਂ।
ਆ ਜਦੋਂ ਤੇਰੀ ਹਵਾ ਸਰੀ ਆ ਨਾ, ਸਾਲਿਆ ਉੱਠ ਖੜ, ਪਰਾਲੀ ਨੂੰ ਅੱਗ ਪੈ ਜਾਣੀ।
ਆਹ ਇਹ ਰੱਬਾ,
ਜਾ ਜਾ ਕੇ ਕਰਿਆ ਜਾ,
ਓਏ ਓ ਮੈਂ ਤੋਂ ਨਹੀਂ ਉੱਠੀਦਾ, ਜੇ ਉੱਠਦਾ ਹੁੰਦਾ ਤਾਂ ਮੈਂ ਉੱਥੇ ਜਾ ਵੜਦਾ ਆਪੇ।
ਜਾ ਲੈ ਜਾ ਯਾਰ ਇਹਨਾਂ ਨੂੰ ਦਫਾ ਕਰ।
ਆ ਜਾ, ਤੈਨੂੰ ਲੈ ਕੇ ਜਾ।
ਆਏ ਫੜਿਆ, ਆਏ ਪਹਿਲਾਂ ਗੋਲੀ ਵਾਲਾ ਲਿਆਓ।
ਆ ਜਾ। ਹੁਣ ਤਾਂ ਇੱਕੋ ਹੀ ਆਊ ਸੱਬਲ ਵਰਗਾ ਮੈਨੂੰ ਲੱਗਦਾ।
ਆਏ।